ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੁਰਮੀਤ ਬੁਟੀਕ ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਆਪਣੀ ਕੱਟ ਪੀਸਾਂ ਦੇ ਉੱਪਰ ਹੋਏਗੀ ਜੀ। ਜਿਹੜੇ ਕੱਟ ਪੀਸ ਰਹਿਣ ਵਾਲੇ ਹੋਣਗੇ ਜੀ, ਆਰਟੈਕਸ ਔਰ Ramtex ਬ੍ਰਾਂਡ ਦੇ ਹੋਣਗੇ ਜੀ, ਤੇ ਨਾਲ ਜਿਹੜੇ ਤੁਹਾਨੂੰ ਕੁਝ ਕੁ ਆਪਾਂ ਲਾਸਟ ਤੇ ਵੀਡੀਓ ਦੇ ਮਾਈਨਰ ਡਿਫੈਕਟਡ ਪੀਸ ਵੀ ਦਿਖਾਵਾਂਗੇ ਜੀ, Ramtex ਪਲੱਸ ਆਰਟੈਕਸ ਦੇ ਜੀ, ਵਿਦ ਦੁਪੱਟਾ ਰਹਿਣ ਵਾਲੇ ਹੋਣਗੇ ਜੀ। ਇਹ ਵਾਲੇ ਜਿਹੜੇ ਹੋਣਗੇ, ਤੁਹਾਨੂੰ ਪਾਰਟੀ ਵੀਅਰ ਕੱਟ ਪੀਸ ਮਿਲਣਗੇ ਜੀ। ਪਾਰਟੀ ਵੀਅਰ ਕੱਟ ਪੀਸ ਹੋਣਗੇ ਜੀ, ਵਿਦ ਬਾਟਮ ਅਸੀਂ ਤੁਹਾਨੂੰ ਲਗਾ ਕੇ ਦਿਆਂਗੇ। ਪ੍ਰਾਈਸ ਸਭ ਦਾ ਆਪਾਂ ਪਹਿਲਾਂ ਵੀ ਵੀਡੀਓਜ਼ ਇਹਨਾਂ ਦੇ ਉੱਪਰ ਅਪਲੋਡ ਕਰਦੇ ਹਾਂ ਔਰ ਸਾਰੇ ਦੇ ਸਾਰੇ ਪਾਰਟੀ ਵੇਅਰ ਸੂਟ ਹੋਣਗੇ ਜਿਹੜੇ ਕਿ ਤੁਹਾਨੂੰ ਹਾਫ ਰੇਟ ਦੇ ਵਿੱਚ ਮਿਲਣਗੇ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੋਂ ਪਹਿਲਾਂ ਜੋ ਅਸੀਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ ਜੀ, ਬਲੂ ਕਲਰ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਡਾਰਕ ਬਲੂ ਕਲਰ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ। ਬਾਂਧਨੀ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਬੜੀ ਹੀ ਪਿਆਰੀ ਜੀ। ਸਟੱਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ ਦਾ, ਬ੍ਰਾਂਡ ਹੋਏਗਾ ਜੀ ਆਰਟੈਕਸ, ਬ੍ਰਾਂਡ ਆਰਟੈਕਸ ਹੋਏਗਾ ਜੀ। ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ ਦਾ, ਬੜਾ ਹੀ ਪਿਆਰਾ ਜਿਹਾ ਸਟੱਫ ਹੈ ਜੀ। ਬਾਂਧਨੀ ਪ੍ਰਿੰਟ ਦਾ ਤੁਹਾਨੂੰ ਮਿਲਣਾ ਜੀ ਪੀਸ। ਢਾਈ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਜੀ। ਢਾਈ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ, ਜਿਸ ਦੇ ਉੱਪਰ ਹੈਂਡ ਥ੍ਰੈਡ, ਆਰੀ, ਜੋ ਮਰਜ਼ੀ ਤੁਸੀਂ ਵਰਕ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਤੁਹਾਨੂੰ ਮਿਲਣਾ ਜੀ ਸਟੱਫ। ਸਟੱਫ ਹੋਏਗਾ ਜੀ A one, A one stuff ਹੋਏਗਾ ਜੀ। ਛੇ ਸੌ ਰੁਪਏ ਦਾ ਤੁਹਾਨੂੰ ਸ਼ਰਟ ਪੀਸ ਮਿਲੇਗਾ ਜੀ। ਚਾਰ ਸੌ ਰੁਪਏ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ। ਤੁਸੀਂ ਸਕਿਪ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਜੇਕਰ ਕੱਲੀ ਸ਼ਰਟ ਜਾਂ ਫਿਰ ਕੱਲੀ ਬਾਟਮ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉਦਾਂ ਵੀ ਕਰ ਸਕਦੇ ਹੋ ਜੀ, ਉਹ ਤੁਹਾਡੀ ਚੁਆਇਸ ਹੈ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਣਾ ਜੀ। ਵਧੀਆ ਬ੍ਰਾਂਡ ਦਾ ਹੋਏਗਾ, ਪੂਰਾ ਵਧੀਆ ਸਭ ਦਾ ਸਟੱਫ ਹੋਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਕਲਰ ਬਹੁਤ ਹੀ ਜ਼ਿਆਦਾ ਵੱਖਰਾ ਜਿਹਾ ਸ਼ੇਡ ਆ ਔਰ ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਯੈਲੋ ਕਲਰ, ਬਹੁਤ ਹੀ ਪਿਆਰਾ ਵਿਸਕੋਸ ਔਰਗੈਂਜ਼ਾ ਦਾ ਹੋਏਗਾ ਪੀਸ। ਵਿਸਕੋਸ ਔਰਗੈਂਜ਼ਾ, ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਮਿਲਣਾ ਜੀ। ਕਲਰ ਹੋਏਗਾ ਡਾਰਕ ਯੈਲੋ, ਯੈਲੋ ਸ਼ੇਡ ਤੁਹਾਨੂੰ ਮਿਲੇਗਾ ਜੀ। ਐਦਾਂ ਤੁਹਾਨੂੰ ਇਸ ਦੇ ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਮਿਲੇਗਾ ਜੀ ਔਰ ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਕਲਰ ਹੋਏਗਾ ਯੈਲੋ, ਸਟੱਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ, ਬ੍ਰਾਂਡ ਹੋਏਗਾ ਜੀ ਆਰਟੈਕਸ, ਪ੍ਰਾਈਸ ਹੋਏਗਾ ਜੀ ਛੇ ਸੌ ਰੁਪਏ। ਛੇ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਹੈ ਤੁਹਾਨੂੰ ਸ਼ਰਟ ਪੀਸ ਮਿਲ ਜਾਏਗਾ ਜੀ। ਬਾਟਮ ਜੇਕਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਚਾਰ ਸੌ ਰੁਪਏ ਦੀ ਬਾਟਮ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਬਾਟਮ ਦਾ ਜਿਹੜਾ ਸਟੱਫ ਹੋਏਗਾ ਜੀ, ਉਹ ਹੋਏਗਾ ਸਿਲਕ। ਸਿਲਕ ਦੀ ਤੁਹਾਨੂੰ ਮਿਲਣੀ ਹੈ ਜੀ ਨਾਲ ਬਾਟਮ। ਗਲਾਸ ਸਿਲਕ ਦੀ ਹੋਏਗੀ ਬਾਟਮ ਔਰ ਔਰਗੈਂਜ਼ਾ ਦੀ ਹੋਏਗੀ ਸ਼ਰਟ ਜੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਲਰ ਹੋਏਗਾ ਯੈਲੋ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਪੀਸ ਹੈਗਾ ਜੀ, ਬਹੁਤ ਹੀ ਲਾਜਵਾਬ ਪੀਸ ਹੈ। ਸਟੱਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ, ਬ੍ਰਾਂਡ ਹੋਏਗਾ ਜੀ ਆਰਟੈਕਸ। ਇਹ ਪੀਸ ਜਿਹੜਾ ਤੁਹਾਨੂੰ ਲੈਸ ਦੇ ਵਿੱਚ ਮਿਲੇਗਾ, ਇਸ਼ੂ ਕੋਈ ਖਾਸ ਨਹੀਂ ਹੈਗਾ ਜੀ, ਪਰ ਫਿਰ ਵੀ ਇਹ ਲੈਸ ਦੇ ਵਿੱਚ ਹੋਏਗਾ ਜੀ। ਲਓ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਜੀ। ਇਹਨੂੰ ਤੁਸੀਂ ਮਹਿਰੂਨ ਬਾਟਮ ਦੇ ਨਾਲ ਵੀ, ਡਾਰਕ ਪੀਚ ਬਾਟਮ ਨਾਲ ਵੀ ਜਾਂ ਗਾਜਰੀ ਬਾਟਮ ਦੇ ਨਾਲ ਵੀ ਤੁਸੀਂ ਇਸ ਨੂੰ ਵੀਅਰ ਕਰ ਸਕਦੇ ਹੋ ਜੀ। ਸਟੱਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ ਦਾ ਜੀ। ਇਹਦੇ ਕੰਨੀ ਦੇ ਉੱਪਰ ਨਾ ਟੋਕ ਹੈ ਜੀ, ਕੰਨੀ ਦੇ ਉੱਪਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ, ਬਟ ਉਹ ਨਿਕਲ ਜਾਣੀ ਹੈ, ਉਹਦਾ ਕੋਈ ਇਸ਼ੂ ਨਹੀਂ ਹੈਗਾ। ਫਿਰ ਵੀ ਇਹ ਜਿਹੜੇ ਸੂਟ ਦਾ, ਸ਼ਰਟ ਦਾ ਸੌਰੀ, ਪ੍ਰਾਈਸ ਹੋਏਗਾ ਪੰਜ ਸੌ ਰੁਪਏ ਹੋਏਗਾ ਜੀ। ਪੰਜ ਸੌ ਰੁਪਏ ਦੇ ਵਿੱਚ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲੇਗੀ ਜੀ। ਮੈਂ ਚੈੱਕ ਕਰਕੇ ਤੁਹਾਨੂੰ ਕਰਾਨੀ ਹੈ ਜੀ ਚੈੱਕ। ਹਾਂਜੀ, ਇਹਦੇ ਕੰਨੀ ਦੇ ਉੱਪਰ ਨਾ ਇਸ ਤਰੀਕੇ ਨਾਲ ਟੱਕ ਲੱਗਾ ਹੋਇਆ ਜੀ, ਕੰਨੀ ਦੇ ਉੱਪਰ ਕਾਫੀ ਟੋਕ ਹੈ ਜੀ। ਇਹ ਕੰਨੀ ਦੇ ਉੱਪਰ ਹੈ ਜੀ, ਆ ਦੇਖੋ, ਤੁਹਾਨੂੰ ਕੰਨੀ ਤੋਂ ਪਤਾ ਲੱਗ ਜਾਣਾ, ਕੰਨੀ ਦੇ ਉੱਪਰ ਹੈ ਜੀ ਇਹ ਟੋਕ। ਲਓ ਜੀ, ਇਹ ਸਾਈਡ ਤੇ ਨਿਕਲ ਜਾਣੀ ਹੈ ਕਿਉਂਕਿ ਇਸ ਦਾ ਪਨਾ ਵੀ ਕਾਫੀ ਵੱਡਾ ਹੈ ਜੀ, ਕਾਫੀ ਵੱਡਾ ਪਨਾ ਹੈ ਜੀ ਸ਼ਰਟ ਦਾ। ਆਰਾਮ ਨਾਲ ਤੁਹਾਡੀ ਸ਼ਰਟ ਹੈ ਜਿਹੜੀ ਖੁੱਲ੍ਹੀ ਡੁੱਲੀ ਰੈਡੀ ਹੋਣੀ ਹੈ ਤੇ ਇਸ ਸ਼ਰਟ ਦਾ ਜਿਹੜਾ ਪ੍ਰਾਈਸ ਹੋਏਗਾ ਪੰਜ ਸੌ ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਨੌਂ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ, ਜਿਸ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ, ਆਰੀ ਵਰਕ ਹੋਏਗਾ, ਪਲੱਸ ਲੇਸਸ ਦੇ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ ਜੀ। ਬੜਾ ਹੀ ਪਿਆਰਾ ਤੇ ਸੋਬਰ ਜਿਹਾ ਪੀਸ ਹੋਏਗਾ ਜੀ। ਐਦਾਂ ਤੁਹਾਨੂੰ ਲੇਸਾਂ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਮਿਲੇਗੀ, ਪੈਂਟੈਕਸ ਬਣੇ ਹੋਏ ਮਿਲਣਗੇ ਜੀ ਘੇਰੇ ਦੇ ਉੱਪਰ। ਸਟੱਫ ਹੋਏਗਾ ਜੀ ਪਿਓਰ ਕਰੇਬ, ਬ੍ਰਾਂਡ ਹੋਏਗਾ ਜੀ ਆਰਟੈਕਸ। ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਪੂਰਾ ਹਾਈਲਾਈਟ ਕੀਤਾ ਹੋਇਆ ਜੀ ਆਰੀ ਦੇ ਨਾਲ, ਪਲੱਸ ਸਰਵੋਸਕੀ ਦਾ ਕੰਮ ਆ ਪੂਰੀ ਸ਼ਰਟ ਦੇ ਫਰੰਟ ਦੇ ਉੱਪਰ ਕੀਤਾ ਹੋਇਆ ਜੀ। ਕਲਰ ਹੋਏਗਾ ਜੀ ਬੜਾ ਹੀ ਪਿਆਰਾ ਜਿਹਾ ਸਕਿਨ ਗ੍ਰੇ ਟੋਨ ਦਾ ਬੇਸ ਕਲਰ ਹੋਏਗਾ, ਜਿਸ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਗਾਜਰੀ ਸ਼ੇਡ ਦੇ ਫਲਾਵਰ ਮਿਲਣਗੇ ਜੀ। ਬਹੁਤ ਪਿਆਰਾ ਸਟੱਫ ਹੈ ਜੀ, ਬ੍ਰਾਂਡ ਹੋਏਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਗਾਜਰੀ ਸ਼ੇਡ ਦੀ ਬਾਟਮ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਜੇਕਰ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ। ਜੇਕਰ ਵਿਦ ਬਾਟਮ ਲੈਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਲੈ ਸਕਦੇ ਹੋ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਹੈ। ਜੇਕਰ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਠ ਸੌ ਰੁਪਏ ਦੀ ਜਿਹੜੀ ਹੈਗੀ ਆ ਉਹ ਕੱਲੀ ਸ਼ਰਟ ਵੀ ਹੈ ਜਿਹੜੀ ਉਹ ਮਿਲ ਜਾਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਸਟੱਫ ਹੋਏਗਾ ਪਿਓਰ ਕਰੇਬ, ਤੁਹਾਡੇ ਪਾਰਟੀ ਵੇਅਰ ਸੂਟ ਆ ਜਿਹੜੇ ਕਾਫੀ ਸੋਹਣੇ ਜੀ ਰੈਡੀ ਹੋ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਪਿਓਰ ਕਰੇਬ ਦਾ ਸ਼ਰਟ ਪੀਸ ਤੁਹਾਨੂੰ ਮਿਲਣਾ ਹੈ ਜੀ। ਕਲਰ ਜਿਹੜਾ ਹੋਏਗਾ ਜੀ ਉਹ ਗ੍ਰੇ ਕਲਰ ਤੁਹਾਨੂੰ ਮਿਲਣਾ ਹੈ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਜੀ, ਜਿਸ ਦੇ ਵਿੱਚ ਤੁਹਾਨੂੰ ਮਹਿਰੂਨ ਐਂਡ ਯੈਲੋ ਸ਼ੇਡ ਦੇ ਫਲਾਵਰ ਮਿਲਣਗੇ ਜੀ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ ਤੇ ਚਾਰ ਸੌ ਰੁਪਏ ਦੀ ਨਾਲ ਤੁਹਾਨੂੰ ਬਾਟਮ ਮਿਲੇਗੀ ਜੀ ਯੈਲੋ ਕਲਰ ਦੀ, yellow mustard shade, same flower ਦੇ ਨਾਲ ਮੈਚਿੰਗ ਤੁਹਾਨੂੰ ਬਾਟਮ ਮਿਲੇਗੀ ਜੀ।
ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਹੈ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੱਲੀ ਬਾਟਮ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਗ੍ਰੀਨ ਕਲਰ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਡਿਜੀਟਲ ਪ੍ਰਿੰਟ ਦੀ ਡਿਜ਼ਾਈਨਰ ਸ਼ਰਟ ਹੋਏਗੀ ਜੀ। ਪਿਓਰ ਕਰੇਪ ਦਾ ਹੋਏਗਾ ਸਟੱਫ ਜੀ। ਪਿਓਰ ਕਰੇਪ ਦਾ ਤੁਹਾਨੂੰ ਮਿਲਣਾ ਹੈ ਜੀ ਸਟੱਫ। ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ ਜੀ। ਫਰੰਟ ਦੇ ਉੱਪਰ ਹੋਏਗੀ ਡਿਜ਼ਾਈਨਿੰਗ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਤੁਹਾਨੂੰ ਫਰੰਟ ਦੇ ਉੱਪਰ ਮਿਲਣੀ ਹੈ ਜੀ। ਇਹ ਪੈਨਲ ਬਣੇਗਾ ਜੀ, ਬਣਿਆ ਹੋਇਆ ਮਿਲੇਗਾ, ਜਿਸ ਦੇ ਉੱਪਰ ਤੁਹਾਨੂੰ ਸੈਲਫ ਪ੍ਰਿੰਟ ਮਿਲਣਾ ਹੈ ਜੀ। ਲਓ ਜੀ, ਪੂਰਾ ਫਰੰਟ ਤੁਸੀਂ ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਮਿਲੇਗਾ। ਕਲਰ ਵੀ ਬੜਾ ਹੀ ਪਿਆਰਾ ਜਿਹਾ ਜੀ, ਬਹੁਤ ਹੀ ਪਿਆਰਾ ਤੁਹਾਨੂੰ ਸ਼ੇਡ ਮਿਲਣਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ। ਆਰਟੈਕਸ ਬ੍ਰਾਂਡ ਹੋਏਗਾ ਜੀ, ਪਿਓਰ ਕਰੇਪ ਦਾ ਹੋਏਗਾ ਸਟੱਫ ਜੀ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ ਇਸ ਦੀਆਂ। ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਡਿਜੀਟਲ ਪ੍ਰਿੰਟ ਦੀਆਂ ਹੀ ਤੁਹਾਨੂੰ ਬਾਜੂ ਮਿਲਣਗੀਆਂ ਜੀ। ਸੇਮ ਐਜ਼ ਦਾ ਹੀ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਤਿੰਨ ਮੀਟਰ ਦੀ ਜਿਹੜੀ ਹੋਏਗੀ ਬਾਟਮ, ਸਟੱਫ ਹੋਏਗਾ ਪਿਓਰ ਕਰੇਪ, ਬ੍ਰਾਂਡ ਹੋਏਗਾ ਜੀ ਆਰਟੈਕਸ। ਨਾਲ ਜਿਹੜੀ ਹੈਗੀ ਉਹ ਤੁਹਾਨੂੰ ਮਿਲੇਗੀ ਬਾਟਮ ਜੀ, ਫਲਾਵਰ ਨਾਲ ਮੈਚ ਕਰਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਔਰ ਬਾਟਮ ਦਾ ਪ੍ਰਾਈਸ ਹੋਏਗਾ ਚਾਰ ਸੌ ਰੁਪਏ ਔਰ ਸ਼ਰਟ ਦਾ ਪ੍ਰਾਈਸ ਹੋਏਗਾ ਛੇ ਸੌ ਰੁਪਏ ਜੀ। ਜੇਕਰ ਤੁਸੀਂ ਬੇਸ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੇਸ ਕਲਰ ਦੀ ਬਾਟਮ ਅਸੀਂ ਸੇਮ ਬੇਸ ਕਲਰ ਦੀ ਬਾਟਮ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ ਜੀ। ਉਹ ਜਿਹੜੀ ਹੈਗੀ ਹੈ ਦੋ ਸੌ ਰੁਪਏ ਤੁਹਾਨੂੰ ਐਕਸਟਰਾ ਡਾਈ ਦਾ ਜਿਹੜਾ ਹੈਗਾ ਆ ਉਹ ਪੇ ਕਰਨਾ ਪਏਗਾ ਜੀ। ਅਸੀਂ ਤੁਹਾਨੂੰ ਡਾਈ ਕਰਕੇ ਵੀ ਦੇ ਸਕਦੇ ਹਾਂ ਬੇਸ ਕਲਰ ਦੀ ਬਾਟਮ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਛੇ ਸੌ ਰੁਪਏ ਦੀ ਸ਼ਰਟ, ਚਾਰ ਸੌ ਰੁਪਏ ਦੀ ਬਾਟਮ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, dark wine colour, viscose organza ਦਾ ਹੋਏਗਾ ਪੀਸ। ਬੜਾ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੋਏਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ ਘੇਰੇ ਦੇ ਉੱਪਰ। ਟਾਈ ਡਾਈ ਲੁੱਕ ਦਾ ਹੋਏਗਾ ਪੀਸ, ਬੜਾ ਹੀ ਪਿਆਰਾ ਜਿਹਾ ਗਰਲਿਸ਼ ਲੁੱਕ ਦਾ ਪੀਸ ਹੈ ਜੀ। ਬੜਾ ਹੀ ਪਿਆਰਾ ਗਰਲਿਸ਼ ਲੁੱਕ ਦਾ ਪੀਸ ਹੈ ਜੀ। ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ ਜੀ, ਬ੍ਰਾਂਡ ਹੋਏਗਾ ਆਰਟੈਕਸ। ਤਿੰਨ ਮੀਟਰ ਦੀ ਹੋਏਗੀ ਸ਼ਰਟ ਜੀ। ਸੇਮ ਐਜ਼ ਇਹ ਤੁਹਾਨੂੰ ਇਸ ਦੀਆਂ ਬੈਕ ਔਰ ਬਾਜੂ ਮਿਲਣਗੀਆਂ ਜੀ। ਲਓ ਜੀ, ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਜੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਟਾਈ ਡਾਈ ਲੁੱਕ ਦੀ ਜਿਹੜੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਹੈ ਸੇਮ ਵਾਈਨ ਕਲਰ ਦੀ ਹੀ ਨਾਲ ਮਿਲੇਗੀ ਬਾਟਮ ਜੀ। ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਛੇ ਸੌ ਰੁਪਏ ਦਾ ਸ਼ਰਟ ਪੀਸ ਹੋਏਗਾ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਣਾ ਜੀ। ਪੰਜਾਹ ਰੁਪਏ ਆਪਣੀ ਸ਼ਿਪਿੰਗ ਹੁੰਦੀ ਹੈ ਜੀ, ਪੰਜਾਹ ਰੁਪਏ ਸ਼ਿਪਿੰਗ ਹੁੰਦੀ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ, ਬਹੁਤ ਹੀ ਪਿਆਰਾ ਕਰੇਪ ਦਾ ਹੋਏਗਾ ਪੀਸ ਜੀ। ਕਲਰ ਹੋਏਗਾ ਮਾਊਸ ਗ੍ਰੇ ਜੀ, ਜਿਸ ਦੇ ਵਿੱਚ ਗਾਜਰੀ ਪੀਚ ਸ਼ੇਡ ਦੇ ਤੁਹਾਨੂੰ ਮਿਲਣੇ ਆ ਫਲਾਵਰ। ਬਹੁਤ ਹੀ ਸੋਹਣਾ ਤੁਹਾਡਾ ਹੋ ਜਾਣਾ ਮੈਚਿੰਗ ਸੂਟ ਰੈਡੀ ਜੀ।
ਐਦਾਂ ਤੁਹਾਨੂੰ ਇਸ ਦੇ ਫਰੰਟ ਦੇ ਉੱਪਰ ਮਿਲਣਾ ਡਿਜੀਟਲ ਪ੍ਰਿੰਟ, ਬੜਾ ਹੀ ਪਿਆਰਾ ਡਿਜ਼ਾਈਨਰ ਹੋਏਗਾ ਪੀਸ ਜੀ। ਐਦਾਂ ਤੁਹਾਨੂੰ ਫਰੰਟ ਦੇ ਉੱਪਰ ਜਿਹੜਾ ਹੈਗਾ ਉਹ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਬਹੁਤ ਹੀ ਪਿਆਰਾ ਡਿਜ਼ਾਈਨਰ ਹੋਏਗਾ ਪੀਸ, ਬ੍ਰਾਂਡ ਹੋਏਗਾ ਆਰਟੈਕਸ, ਸਟੱਫ ਹੋਏਗਾ ਜੀ ਕਰੇਪ। ਕਰੇਪ ਦਾ ਸਟੱਫ ਐਦਾਂ ਦਾ ਜਿਹੜਾ ਐਵਰਗ੍ਰੀਨ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਬਾਜੂ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਹੈ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਇਸ ਦੀ ਬੈਕ, ਡਿਜ਼ਾਈਨਰ ਹੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲੇਗੀ ਬੈਕ। ਤਿੰਨ ਮੀਟਰ ਦੀ ਹੋਏਗੀ ਸ਼ਰਟ ਜੀ। ਨੀਅਰ ਅਬਾਊਟ ਕਿਸੇ ਦੀ ਜਿਹੜੀ ਬਾਟਮ ਜਿਹੜੀ ਹੋਏਗੀ ਉਹ ਢਾਈ ਦੀ ਹੋਈ, ਤਕਰੀਬਨ ਸਭ ਦੀ ਜਿਹੜੀ ਬਾਟਮ ਹੋਏਗੀ ਉਹ ਵੀ ਤਿੰਨ ਮੀਟਰ ਦੀ ਹੀ ਹੋਏਗੀ। ਨਾਲ ਜਿਹੜੀ ਹੈਗੀ ਤੁਹਾਨੂੰ ਮਿਲੇਗੀ ਔਰੇਂਜ ਪੀਚ ਕਲਰ ਦੀ ਬਾਟਮ ਜੀ। ਫਲਾਵਰ ਦੇ ਨਾਲ ਮੈਚ ਕਰਦੀ ਔਰੇਂਜ ਪੀਚ ਕਲਰ ਦਾ ਮੈਚਿੰਗ ਸੂਟ ਹੋਏਗਾ। ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਜੇਕਰ ਤੁਸੀਂ ਬੇਸ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਬੇਸ ਕਲਰ ਦੀ ਬਾਟਮ ਡਾਈ ਕਰਵਾ ਕੇ, ਸੇਮ ਕਲਰ ਦੀ ਅਸੀਂ ਤੁਹਾਨੂੰ ਡਾਈ ਕਰਵਾ ਕੇ ਬਾਟਮ ਦੇਵਾਂਗੇ ਜੀ। ਉਹਦੇ ਲਈ ਤੁਹਾਨੂੰ ਦੋ ਸੌ ਰੁਪਏ ਜਿਹੜਾ ਹੈਗਾ ਉਹ ਐਕਸਟਰਾ ਪੇ ਕਰਨਾ ਪਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਗ੍ਰੇ ਟੋਨ ਦਾ ਸ਼ਰਟ ਪੀਸ ਹੋਏਗਾ ਜੀ। ਬਹੁਤ ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ। ਬੜਾ ਹੀ ਪਿਆਰਾ ਜਿਹਾ ਪ੍ਰਿੰਟ, ਐਦਾਂ ਲੱਗਦਾ ਜਿੱਦਾਂ ਵਰਕ ਕੀਤਾ ਹੁੰਦਾ ਜੀ ਪੀਸ ਦੇ ਉੱਪਰ। ਛੋਟੀ ਬੂਟੀ ਦਾ ਕੰਮ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ, ਪਲੱਸ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਪ੍ਰਿੰਟ ਕੁਛ ਐਦਾਂ ਦਾ ਜਿੱਦਾਂ ਲੱਗਦਾ ਹੁੰਦਾ ਹੈ ਵੀ ਵਰਕ ਕੀਤਾ ਹੁੰਦਾ ਜੀ। ਬਹੁਤ ਪਿਆਰਾ ਪੀਸ ਹੈ ਜੀ। ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ, ਬ੍ਰਾਂਡ ਹੋਏਗਾ ਆਰਟੈਕਸ ਚੱਲਣਗੀਆਂ ਜੀ ਔਰ ਬੈਕ ਹੋਏਗੀ ਜੀ। ਬੈਕ ਵੀ ਤੁਹਾਨੂੰ ਮਿਲੇਗੀ ਡਿਜ਼ਾਈਨਰ ਔਰ ਛੋਟੀ ਬੂਟੀ ਦਾ ਕੰਮ ਵੀ ਤੁਹਾਨੂੰ ਫੁੱਲੀ ਸ਼ਰਟ ਦੇ ਵਿੱਚ ਜਿਹੜਾ ਹੈਗਾ ਉਹ ਮਿਲੇਗਾ ਜੀ। ਨਾਲ ਜਿਹੜੀ ਹੈਗੀ ਉਹ ਤੁਹਾਨੂੰ ਗ੍ਰੀਨ ਕਲਰ ਦੀ ਮਿਲੇਗੀ ਬਾਟਮ ਕਰੇਪ ਦੀ ਜੀ। ਗ੍ਰੀਨ ਕਲਰ ਦੀ ਤੁਹਾਨੂੰ ਮਿਲਣੀ ਹੈ ਬਾਟਮ ਕਰੇਪ ਦੀ ਜੀ। ਜੇਕਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਜੇਕਰ ਤੁਸੀਂ ਵਿਦ ਬਾਟਮ ਲੈਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਉੱਦਾਂ ਵੀ ਕਰ ਸਕਦੇ ਹੋ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ। ਕੰਟਰਾਸਟ ਤੁਹਾਨੂੰ ਇਹ ਸੂਟ ਮਿਲਣ ਵਾਲਾ ਹੈ ਜੀ। ਲਾਈਟ ਪਿਸਤਾ ਗ੍ਰੀਨ ਦੀ ਤੁਹਾਨੂੰ ਕਲਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਵਿਸਕੋਸ ਔਰਗੈਂਜ਼ਾ ਦੀ ਹੋਏਗੀ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਡਿਜੀਟਲ ਪ੍ਰਿੰਟ, ਘੇਰੇ ਦੇ ਉੱਪਰ ਮਿਲੇਗਾ ਜੀ ਡਿਜੀਟਲ ਪ੍ਰਿੰਟ ਔਰ ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਇਸ ਦੇ ਉੱਪਰ ਜਿਹੜੀ ਪ੍ਰਿੰਟਿੰਗ ਆ ਉਹ ਇਸ ਤਰੀਕੇ ਦੀ ਹੈ ਜਿੱਦਾਂ ਵਰਕ ਕੀਤਾ ਹੁੰਦਾ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ। ਫੁੱਲੀ ਫਰੰਟ ਦੇ ਉੱਪਰ ਤੁਹਾਨੂੰ ਪੈਨਲ ਮਿਲੇਗਾ, ਪੈਨਲ ਦੇ ਉੱਪਰ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਸੇਮ ਹੈ ਤੇ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ।
ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਡਿਜ਼ਾਈਨਰ ਹੀ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਬੜੀਆਂ ਹੀ ਪਿਆਰੀਆਂ ਜੀਆਂ। ਔਰ ਸੇਮ ਐਜ਼ ਹੀ ਤੁਹਾਨੂੰ ਮਿਲੇਗੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਪ੍ਰਿੰਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਪਿੰਕ ਕਲਰ ਦੀ ਫਲਾਵਰ ਦੇ ਨਾਲ ਮੈਚਿੰਗ ਮਿਲੇਗੀ ਪਿੰਕ ਕਲਰ ਦੀ ਬਾਟਮ ਜੀ। ਤਿੰਨ ਮੀਟਰ ਦੀ ਕੱਟ ਦੀ ਹੋਏਗੀ ਬਾਟਮ, ਤਿੰਨ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ। ਸ਼ਰਟ ਦਾ ਪ੍ਰਾਈਸ ਹੋਏਗਾ ਛੇ ਸੌ ਰੁਪਏ ਔਰ ਬਾਟਮ ਦਾ ਪ੍ਰਾਈਸ ਹੋਏਗਾ ਚਾਰ ਸੌ ਰੁਪਏ। ਸ਼ਿਪਿੰਗ ਆਪਣੀ ਆਲਵੇਜ਼ ਐਕਸਟਰਾ ਹੁੰਦੀ ਹੈ ਜੀ, ਪੰਜਾਹ ਰੁਪਏ ਹੁੰਦੀ ਹੈ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਜਿਹੜੀਆਂ ਭੈਣਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦੇ ਵਿੱਚ ਰਹਿੰਦੀਆਂ ਨੇ, ਉਹ ਕਹਿੰਦੇ ਕਿ ਦੋ ਤੋਂ ਤਿੰਨ ਪੀਸ ਜੀ ਤੁਸੀਂ ਵੀਡੀਓ ਦੇ ਵਿੱਚ ਪਾਇਆ ਕਰੋ ਜੀ ਕਾਟਨ ਦੇ। ਇਹ ਵਾਲਾ ਪੀਸ ਤੁਹਾਨੂੰ ਮਿਲੇਗਾ ਜੀ ਮਸਲੀਨ ਦਾ, ਆਰਟੈਕਸ ਬ੍ਰਾਂਡ ਦੀ ਮਸਲੀਨ ਹੋਏਗੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ stuff, light weight and soft stuff ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ। ਕਲਰ ਜਿਹੜਾ ਹੋਏਗਾ ਜੀ ਇਸ ਦਾ ਜੈਟ ਬਲੈਕ, ਜਿਸ ਦੇ ਵਿੱਚ ਤੁਹਾਨੂੰ ਮਲਟੀ ਸ਼ੇਡ ਇਸ ਦੇ ਵਿੱਚ ਮਿਲਣਗੇ ਜੀ। ਬੜਾ ਹੀ ਪਿਆਰਾ ਤੁਹਾਨੂੰ ਪ੍ਰਿੰਟ ਮਿਲਣਾ ਜੀ। ਪ੍ਰਾਈਸ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਕੰਪਲੀਟ ਸੂਟ ਜਿਹੜਾ ਤੁਹਾਨੂੰ ਮਿਲ ਜਾਣਾ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ, ਆਰਟੈਕਸ ਬ੍ਰਾਂਡ ਹੋਏਗਾ ਜੀ। ਪਿਓਰ ਮਸਲੀਨ ਹੋਏਗੀ ਜੀ, ਪਿਓਰ ਮਸਲੀਨ, ਸੌਫਟ ਸਟਾਫ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲਣਾ ਜੀ। ਕਲਰ ਹੋਏਗਾ ਲਵੈਂਡਰ, ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਲਓ ਜੀ, ਚੈੱਕ ਕਰੋ ਜੀ, ਬ੍ਰਾਂਡ ਹੋਏਗਾ ਆਰਟੈਕਸ। ਬਹੁਤ ਹੀ ਪਿਆਰਾ ਤੁਹਾਨੂੰ ਮਿਲਣਾ ਜੀ ਕਲਰ ਔਰ ਛੋਟੀ ਬੂਟੀ ਦਾ ਹੋਏਗਾ ਪ੍ਰਿੰਟ। ਪ੍ਰਿੰਟ ਐਦਾਂ ਨਹੀਂ ਹੈਗਾ, ਪ੍ਰਿੰਟ ਹੈ ਜਿਹੜਾ ਇਸ ਦਾ ਲਾਈਨਾਂ ਦੇ ਵਿੱਚ ਬਣਿਆ ਹੋਇਆ ਪ੍ਰਿੰਟ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ ਜੀ। ਪੰਜ ਮੀਟਰ ਦੀ ਕੱਟ ਦਾ ਤੁਹਾਨੂੰ ਮਿਲੇਗਾ ਸੂਟ, ਬ੍ਰਾਂਡ ਹੋਏਗਾ ਆਰਟੈਕਸ, ਸਟਾਫ ਹੋਏਗਾ ਜੀ ਪਿਓਰ ਕਰੇਬ, ਪ੍ਰਾਈਸ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲ ਜਾਣਾ ਜੀ। ਬਾਰਾਂ ਸੌ ਪੰਜਾਹ ਦੇ ਵਿੱਚ ਕੰਪਲੀਟ ਸੂਟ ਤੁਹਾਨੂੰ ਮਿਲ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਡਿਜ਼ਾਈਨਿੰਗ ਬੜੀ ਪਿਆਰੀ ਹੈ ਜੀ, ਲਾਈਨਾਂ ਬਣੀਆਂ ਮਿਲਣਗੀਆਂ ਜੀ ਤੁਹਾਨੂੰ ਸ਼ਰਟ ਦੇ ਵਿੱਚ। ਪ੍ਰਿੰਟ ਬਹੁਤ ਸੋਹਣਾ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ hot pink colour. Hot pink colour ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਲਓ ਜੀ, ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਹੌਟ ਪਿੰਕ ਕਲਰ ਹੋਏਗਾ, ਡਿਜ਼ਾਈਨਰ ਹੋਏਗੀ ਸ਼ਰਟ ਜੀ। ਐਦਾਂ ਜਿਹੜੀ ਹੈਗੀ ਹੈ ਤੁਹਾਨੂੰ ਡਿਜ਼ਾਈਨਰ ਸ਼ਰਟ ਮਿਲਣੀ ਹੈ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਫੁੱਲੀ ਫਰੰਟ ਦੇ ਉੱਪਰ ਤੁਹਾਨੂੰ ਆਰੀ ਵਰਕ ਪਲੱਸ ਸੀਕੁਐਂਸ ਦਾ ਕੰਮ ਕੀਤਾ ਹੋਇਆ ਮਿਲੇਗਾ ਜੀ। ਐਦਾਂ ਬੜਾ ਹੀ ਸੋਬਰ ਜਿਹਾ ਕੰਮ ਹੈ ਜੀ, ਨੀਟ ਐਂਡ ਕਲੀਨ ਔਰ ਸੋਬਰ ਜਿਹਾ ਕੰਮ ਤੁਹਾਨੂੰ ਫੁੱਲੀ ਸ਼ਰਟ ਦੇ ਵਿੱਚ ਮਿਲਣਾ ਜੀ। ਫੁੱਲੀ ਸ਼ਰਟ ਦੇ ਫਰੰਟ ਦੇ ਉੱਪਰ ਤੁਹਾਨੂੰ ਕੰਮ ਮਿਲਣਾ ਜੀ, ਬੜਾ ਹੀ ਪਿਆਰਾ ਜਿਹਾ ਨੀਟ ਐਂਡ ਕਲੀਨ ਕੰਮ ਹੋਏਗਾ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਸੈਲਫ ਪ੍ਰਿੰਟ ਸ਼ਰਟ ਮਿਲੇਗੀ ਜੀ। ਹੌਟ ਪਿੰਕ ਕਲਰ ਦੀ ਸੈਲਫ ਪ੍ਰਿੰਟ ਸ਼ਰਟ ਹੋਏਗੀ ਜੀ। ਬ੍ਰਾਂਡ ਹੋਏਗਾ ਆਰਟੈਕਸ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣਗੀ ਹੈ ਜੀ। ਬਹੁਤ ਪਿਆਰਾ ਪੀਸ ਹੈ ਜੀ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ।
ਲਓ ਜੀ, ਐਦਾਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ ਔਰ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਹੌਟ ਪਿੰਕ ਕਲਰ ਦੀ ਬਾਟਮ। ਜੇਕਰ ਤੁਸੀਂ ਪੰਜ ਮੀਟਰ ਲੈਣਾ ਚਾਹੁੰਦੇ ਆ, ਤੁਸੀਂ ਪੰਜ ਵੀ ਲੈ ਸਕਦੇ ਹੋ, ਤਿੰਨ ਲੈਣਾ ਚਾਹੁੰਦੇ ਆ, ਦੋ ਲੈਣਾ ਚਾਹੁੰਦੇ ਆ, ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ ਜੀ। ਪਿਓਰ ਕਰੇਪ ਦੀ ਹੋਏਗੀ ਬਾਟਮ। ਬਾਟਮ ਮਿਲੇਗੀ ਚਾਰ ਸੌ ਰੁਪਏ ਦੀ ਔਰ ਸ਼ਰਟ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ। ਵਰਕ ਵਾਲੀ ਸ਼ਰਟ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ। ਪੰਜਾਹ ਰੁਪਏ ਸ਼ਿਪਿੰਗ ਹੁੰਦੀ ਹੈ। ਬਾਰਾਂ ਸੌ ਪੰਜਾਹ ਦੇ ਵਿੱਚ ਤੁਹਾਡੇ ਘਰ ਤੱਕ ਡਿਲੀਵਰ ਹੋ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਕਲਰ ਹੋਏਗਾ ਜੀ ਹੌਟ ਪਿੰਕ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬਹੁਤ ਹੀ ਪਿਆਰਾ ਪੀਸ ਮਿਲੇਗਾ ਜੀ, ਜਿਸ ਦੇ ਉੱਪਰ ਥ੍ਰੈਡ ਹੈਂਡ ਫੁੱਲੀ ਜਿਹੜਾ ਤੁਹਾਨੂੰ ਵਰਕ ਮਿਲਣ ਵਾਲਾ ਹੈ ਜੀ। ਕੰਪਲੀਟ ਜਿਹੜਾ ਸੂਟ ਤੁਹਾਨੂੰ ਮਿਲ ਜਾਣਾ ਜੀ ਇਹ ਬਹੁਤ ਹੀ ਪਿਆਰਾ, ਉਹ ਵੀ ਕੱਟ ਪੀਸਾਂ ਦੇ ਵਿੱਚ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਨੀਚੇ ਜਿਹੜਾ ਹੈਗਾ ਲੇਸਾਂ ਦੇ ਨਾਲ ਪ੍ਰੋਪਰ ਡਿਜ਼ਾਈਨਿੰਗ ਮਿਲਣੀ ਹੈ ਜੀ। ਬ੍ਰਾਂਡ ਹੋਏਗਾ ਜੀ ਆਰਟੈਕਸ ਔਰ ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਥ੍ਰੈਡ ਦਾ ਕੰਮ ਮਿਲੇਗਾ ਔਰ ਪਲੱਸ ਹੈਂਡ ਦਾ ਕੰਮ ਮਿਲੇਗਾ ਜੀ। ਹੈਂਡ ਪਲੱਸ ਥ੍ਰੈਡ ਦਾ ਕੰਮ ਮਿਲੇਗਾ ਜੀ। ਔਰ ਇਸ ਤੋਂ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਔਰ ਪਲੱਸ ਜਿਹੜਾ ਹੈਗਾ ਆ ਉਹ ਕੰਮ ਮਿਲੇਗਾ ਜੀ ਤੁਹਾਨੂੰ ਹੈਂਡ ਦਾ ਜੀ। ਔਰ ਸਰਵੋਸਕੀ ਦਾ ਕੰਮ ਤੁਹਾਨੂੰ ਮਿਲਣਾ ਜੀ ਪੂਰੀ ਸ਼ਰਟ ਦੇ ਫਰੰਟ ਦੇ ਉੱਪਰ ਜੀ। ਫੁੱਲੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ, ਥ੍ਰੈਡ ਹੈਂਡ ਦਾ ਫੁੱਲੀ ਕੰਮ ਤੁਹਾਨੂੰ ਮਿਲਣਾ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਲਾਈਨਾਂ ਵਾਲੀ ਟਾਈ ਡਾਈ ਲੁੱਕ ਦੀ ਜੀ। ਸਟਾਫ ਹੋਏਗਾ ਪਿਓਰ ਕਰੇਬ, ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ, ਪਲੱਸ ਵਰਕ ਮਿਲਣਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਕਲਰ ਹੋਏਗਾ ਮਹਿੰਦੀ ਗ੍ਰੀਨ, ਮਹਿੰਦੀ ਗ੍ਰੀਨ ਤੁਹਾਨੂੰ ਕਲਰ ਮਿਲਣਾ ਜੀ। ਸੇਮ ਐਜ਼ I ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ, ਬਾਜੂ ਔਰ ਬੈਕ ਮਿਲੇਗੀ ਜੀ। ਇਹ ਵਾਲੀਆਂ ਤੁਹਾਨੂੰ ਡਿਜ਼ਾਈਨਰ ਬਾਜੂ ਮਿਲਣਗੀਆਂ ਜੀ। ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਔਰ ਪਿਆਰਾ ਪੀਸ ਹੈ, ਜਿਸ ਦੇ ਵਿੱਚ ਹੈਂਡ ਤੇ ਥ੍ਰੈਡ ਤੁਹਾਨੂੰ ਦੋਨੋਂ ਮਿਲਣਗੇ ਜੀ। ਇਸ ਦਾ ਪ੍ਰਾਈਸ ਹੋਏਗਾ ਹਜ਼ਾਰ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਚਾਰ ਸੌ ਰੁਪਏ ਦੀ ਤੁਹਾਨੂੰ ਮਿਲਣੀ ਹੈ ਬਾਟਮ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਚੌਦਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਸਿਲਕ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਹਜ਼ਾਰ ਰੁਪਏ ਦੀ ਸ਼ਰਟ ਹੋਏਗੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਚੌਦਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ ਜੀ। ਜੇਕਰ ਇਕੱਲੀ ਸ਼ਰਟ ਜਾਂ ਇਕੱਲੀ ਬਾਟਮ ਬਾਈ ਕਰਨਾ ਚਾਹੁੰਦੇ ਆ, ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਬਹੁਤ ਪਿਆਰਾ ਪੀਸ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਪੀਸ ਹੋਏਗਾ, ਜਿਸ ਦੇ ਉੱਪਰ ਵੀ ਤੁਹਾਨੂੰ ਹੈਂਡ ਥ੍ਰੈਡ ਦੋਨੋਂ ਜਿਹੜੇ ਹੈਗੇ ਇਸ ਦੇ ਉੱਪਰ ਤੁਹਾਨੂੰ ਵਰਕ ਮਿਲਣਗੇ ਜੀ। ਗਾਜਰੀ ਟੋਨ ਦਾ ਤੁਹਾਨੂੰ ਇਹ ਪੀਸ ਮਿਲੇਗਾ ਜੀ।
ਲਓ ਜੀ, ਗਾਜਰੀ ਟੋਨ ਦਾ ਜਿਹੜਾ ਹੈਗਾ ਤੁਹਾਨੂੰ ਪੀਸ ਮਿਲਣਾ ਹੈ ਜੀ। ਹੈਂਡ ਥ੍ਰੈਡ ਦਾ ਤੁਹਾਨੂੰ ਕੰਮ ਮਿਲੇਗਾ ਜੀ ਘੇਰੇ ਦੇ ਉੱਪਰ ਔਰ ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੀਕੁਐਂਸ ਦਾ ਕੰਮ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਸੀਕੁਐਂਸ ਦਾ ਕੰਮ ਮਿਲਣਾ ਜੀ। ਪਿਓਰ ਕਰੇਪ ਦੀ ਛੋਟੀ ਬੂਟੀ ਵਾਲੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਬ੍ਰਾਂਡ ਹੋਏਗਾ ਜੀ ਆਰਟੈਕਸ। ਸੇਮ ਐਜ਼ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਬਾਜੂ ਦੇ ਉੱਪਰ ਵੀ ਮਿਲੇਗੀ। ਬ੍ਰਾਂਡ ਹੋਏਗਾ ਆਰਟੈਕਸ ਜੀ। ਸੇਮ ਐਜ਼ ਤੁਹਾਨੂੰ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਮਿਲਣਾ ਜੀ। ਸੇਮ ਐਜ਼ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ ਡਿਜੀਟਲ ਪ੍ਰਿੰਟ। ਨਾਲ ਤੁਹਾਨੂੰ ਮਿਲੇਗੀ ਜੀ ਬਾਟਮ, ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਕੰਪਲੀਟ ਸੂਟ ਹੈਗਾ ਜਿਹੜਾ ਉਹ ਤੁਹਾਨੂੰ ਮਿਲ ਜਾਣਾ ਬਾਰਾਂ ਸੌ ਰੁਪਏ ਦੇ ਵਿੱਚ ਜੀ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲ ਜਾਣਾ ਬਾਰਾਂ ਸੌ ਰੁਪਏ ਦੇ ਵਿੱਚ ਜੀ। ਕਲਰ ਇਸ ਦਾ ਲਾਈਟ ਆ ਰਿਹਾ, ਅਸਲ ਦੇ ਵਿੱਚ ਜਿਹੜਾ ਇਹ ਡਾਰਕ ਗਾਜਰੀ ਟੋਨ ਦਾ ਜਿਹੜਾ ਪੀਸ ਹੈ ਜੀ, ਬਹੁਤ ਪਿਆਰਾ ਕਲਰ ਹੈ ਔਰ ਬਹੁਤ ਹੀ ਪਿਆਰਾ ਇਸ ਦਾ ਸਟੱਫ ਹੈ ਜੀ। ਪਿਓਰ ਕਰੇਪ ਦਾ ਬੜਾ ਹੀ ਸੋਹਣਾ ਪਾਰਟੀ ਵੇਅਰ ਸੂਟ ਹੈਗਾ ਜੀ। ਪਿਓਰ ਕਰੇਪ ਦਾ ਬੜਾ ਹੀ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ। ਕਲਰ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਨੂੰ ਐਗਜ਼ੈਕਟ ਸ਼ੇਡ ਆ ਜਿਹੜਾ ਉਹ ਚੈੱਕ ਕਰਵਾ ਸਕੀਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਹੁਣ ਜਿਹੜਾ ਹੈਗਾ ਉਹ ਐਗਜ਼ੈਕਟ ਸ਼ੇਡ ਆ ਰਿਹਾ ਜੀ ਵੀਡੀਓ ਦੇ ਵਿੱਚ, ਐਗਜ਼ੈਕਟ ਸ਼ੇਡ ਆ ਰਿਹਾ ਜੀ ਵੀਡੀਓ ਦੇ ਵਿੱਚ। ਹੁਣ ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਜੀ ਵਾਈਨ ਕਲਰ ਦਾ ਪੀਸ ਮਿਲੇਗਾ ਜੀ ਤੁਹਾਨੂੰ, ਸ਼ਰਟ ਪੀਸ ਔਰ ਪਲੱਸ ਬਾਟਮ, ਕੰਪਲੀਟ ਸੂਟ ਹੈ ਜਿਹੜਾ ਤੁਹਾਨੂੰ ਮਿਲ ਜਾਣਾ ਜੀ ਇਹ। ਹਾਂਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਵਿਸਕੋਸ ਔਰਗੈਂਜ਼ਾ ਦਾ ਲਾਈਨਾਂ ਵਾਲਾ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਪੀਸ ਮਿਲਣਾ ਜੀ। ਕਲਰ ਹੋਏਗਾ ਜੀ ਡਾਰਕ ਵਾਈਨ, ਕਾਫੀ ਟੋਨ ਦੇ ਉੱਪਰ ਆ ਰਿਹਾ ਹਲਕਾ ਜਿਹਾ ਜੀ, ਡਾਰਕ ਵਾਈਨ ਸ਼ੇਡ ਹੈ ਜੀ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਮਿਲੇਗਾ, ਢਾਈ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਜੀ, ਨਾਲ ਤਿੰਨ ਮੀਟਰ ਦੇ ਨੀਅਰ ਅਬਾਊਟ ਦੀ ਕੱਟ ਦੀ ਮਿਲੇਗੀ ਤੁਹਾਨੂੰ ਬਾਟਮ ਜੀ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲ ਜਾਣਾ ਜੀ ਹਜ਼ਾਰ ਰੁਪਏ ਦੇ ਵਿੱਚ, ਚਾਰ ਸੌ ਦੀ ਬਾਟਮ, ਛੇ ਸੌ ਰੁਪਏ ਦੀ ਸ਼ਰਟ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਲਓ ਜੀ, ਕਲਰ ਹੋਏਗਾ ਸੇਮ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਵਾਈਨ ਕਲਰ ਆ, ਕਾਫੀ ਟੋਨ ਦੇ ਉੱਪਰ ਆ ਰਿਹਾ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ orange and skin colour the contrast, ਬੜਾ ਹੀ ਪਿਆਰਾ ਜਿਹਾ ਜੀ, ਸੋਬਰ ਤੇ ਸਰਦਾਰੀ ਜਿਹਾ ਸੂਟ ਹੈ ਜੀ। ਇਹਦੇ ਨਾਲ ਦਾ ਇੱਕ ਪੀਸ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ ਜੀ, ਉਸ ਦਾ ਕਲਰ ਹੋਰ ਸੀਗਾ, ਮੇਬੀ ਉਹ ਗ੍ਰੇ ਕਲਰ ਦੇ ਉੱਪਰ ਸੀ, ਇਹ ਸਕਿਨ ਕਲਰ ਦੇ ਉੱਪਰ ਹੈ ਜੀ ਪੀਸ। ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ, ਫਰੰਟ ਦੇ ਉੱਪਰ ਆਏਗਾ। ਇਹ ਵਾਲਾ ਪੈਨਲ ਬਣਿਆ ਹੋਇਆ ਮਿਲੇਗਾ ਜੀ ਤੁਹਾਨੂੰ ਫਰੰਟ ਦੇ ਉੱਪਰ, ਜਿੱਦਾਂ ਵਰਕ ਹੋਇਆ ਹੁੰਦਾ ਜੀ, ਬੜਾ ਹੀ ਪਿਆਰਾ ਜਿਹਾ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਆ ਉਹ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਆਰਟੈਕਸ ਬ੍ਰਾਂਡ ਹੋਏਗਾ, ਸਟੱਫ ਹੋਏਗਾ ਜੀ ਵਿਸਕੋਸ ਔਰਗੈਂਜ਼ਾ ਦਾ। ਸੇਮ ਐਜ਼ ਇਹ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਬੜੀ ਹੀ ਪਿਆਰੀ ਜੀ ਬੈਕ ਹੋਏਗੀ ਔਰ ਬਾਜੂ ਹੋਣਗੀਆਂ ਜੀ ਡਿਜੀਟਲ ਪ੍ਰਿੰਟ ਦੀਆਂ। ਸਕਿਨ ਕਲਰ ਦੀ ਸ਼ਰਟ ਹੋਏਗੀ ਜੀ।
ਐਦਾਂ ਜਿਹੜੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ, ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਔਰ ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਨਾਲ ਤੁਹਾਨੂੰ ਸਕਿਨ ਦੇ ਨਾਲ ਔਰੇਂਜ ਕਲਰ ਦੀ ਮਿਲੇਗੀ ਬਾਟਮ ਜੀ। ਔਰੇਂਜ ਕਲਰ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ, ਸੇਮ ਕਲਰ ਹੋਏਗਾ ਜੀ। ਬੜਾ ਪਿਆਰਾ ਕੰਟਰਾਸਟ ਹੈ ਸਕਿਨ ਐਂਡ ਔਰੇਂਜ ਦਾ ਜੀ। ਛੇ ਸੌ ਰੁਪਏ ਦੀ ਸ਼ਰਟ, ਚਾਰ ਸੌ ਦੀ ਬਾਟਮ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਫਰੰਟ ਦੇ ਉੱਪਰ ਸਟਾਫ ਹੋਏਗਾ ਵਿਸਕੋਸ ਔਰਗੈਂਜ਼ਾ ਦਾ ਜੀ। ਬ੍ਰਾਂਡ ਹੋਏਗਾ ਆਰਟੈਕਸ ਜੀ। ਬੜਾ ਹੀ ਪਿਆਰਾ ਜਿਹਾ ਸਟਾਫ ਹੈ ਜੀ, ਸੌਫਟ ਐਂਡ ਲਾਈਟ weight ਜੀ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਇਹ ਵਾਲੀ ਡਿਜ਼ਾਈਨਿੰਗ ਜਿਹੜੀ ਹੈਗੀ ਹੈ ਬਾਜੂ ਦੇ ਉੱਪਰ ਮਿਲੇਗੀ ਜੀ। ਇਹ ਵਾਲੀ ਜਿਹੜੀ ਡਿਜ਼ਾਈਨਿੰਗ ਹੈਗੀ ਤੁਹਾਨੂੰ ਬੈਕ ਦੇ ਉੱਪਰ ਮਿਲੇਗੀ ਜੀ। ਇਹ ਡਿਜ਼ਾਈਨਿੰਗ ਤੁਹਾਨੂੰ ਬੈਕ ਦੇ ਉੱਪਰ ਮਿਲੇਗੀ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਬੈਕ ਦੇ ਉੱਪਰ ਮਿਲਣਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਸਕਾਈ ਬਲੂ ਕਲਰ ਦੀ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਸਕਾਈ ਬਲੂ ਕਲਰ ਦੀ ਬਾਟਮ, ਕਿਉਂਕਿ ਇਸ ਦੇ ਵਿੱਚ ਜਿਹੜਾ ਹੈਗਾ ਪ੍ਰਿੰਟ ਉਹ ਸਕਾਈ ਬਲੂ ਕਲਰ ਦਾ ਜੀ। ਸਕਾਈ ਬਲੂ ਕਲਰ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਚਾਰ ਸੌ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਹੈਂਡ ਵਰਕ ਦਾ ਹੋਏਗਾ ਸ਼ਰਟ ਪੀਸ ਜੀ। ਕਲਰ ਹੋਏਗਾ ਜੀ ਜੈਡ ਬਲੈਕ ਔਰ ਪਿੰਕ ਦੇ ਕੰਟਰਾਸਟ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਜੀ। ਸਟਾਫ ਹੋਏਗਾ ਵਿਸਕੋਸ ਔਰਗੈਂਜ਼ਾ ਦਾ ਜੀ। ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਸਟਾਫ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਪਲੱਸ ਵਰਕ ਮਿਲੇਗਾ ਜੀ। ਐਦਾਂ ਤੁਹਾਨੂੰ ਵਰਕ ਮਿਲਣਾ ਜੀ। ਸਾਈਡਾਂ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਪੈਨਲ ਬਣਿਆ ਹੋਏਗਾ ਜੀ। ਫਰੰਟ ਦੇ ਉੱਪਰ ਫੁੱਲੀ ਹੈਂਡ ਵਰਕ ਹੋਏਗਾ ਜੀ। ਫੁੱਲੀ ਹੈਂਡ ਵਰਕ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਸ਼ਰਟ ਦੇ ਫਰੰਟ ਦੇ ਉੱਪਰ ਜੀ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਬੈਕ ਦੇ ਉੱਪਰ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ, ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਪੈਚ ਵਰਕ ਹੋਏਗਾ ਜੀ। ਇਹ ਵਾਲਾ ਜਿਹੜਾ ਹੈਗਾ ਹੈ ਪੈਚ ਵਰਕ ਹੋਏਗਾ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਬਲੈਕ ਕਲਰ ਦੀ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਅੱਠ ਸੌ ਰੁਪਏ ਦੀ ਸ਼ਰਟ ਹੋਏਗੀ। ਕੰਪਲੀਟ ਸੂਟ ਹੈ ਜਿਹੜਾ ਤੁਹਾਨੂੰ ਮਿਲ ਜਾਣਾ ਬਾਰਾਂ ਸੌ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਆ ਗਿਆ ਜੀ ਮਾਈਨਰ ਡਿਫੈਕਟਡ ਪੀਸ Ramtex ਦੇ ਜੀ। ਪਹਿਲਾ ਜੋ ਤੁਹਾਨੂੰ ਪੀਸ ਮਿਲੇਗਾ ਜੀ, ਇਹ ਵਾਲਾ ਪੀਸ ਹੋਏਗਾ ਜੀ ਪਿਓਰ ਮਸਲੀਨ ਦਾ ਜੀ। ਬ੍ਰਾਂਡ ਹੋਏਗਾ ਜੀ Ramtex, ਸਟਾਫ ਹੋਏਗਾ ਜੀ ਪਿਓਰ ਮਸਲੀਨ ਦਾ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ। ਸਾਨੂੰ ਵੈਸੇ ਇਸ ਦੇ ਉੱਪਰ ਕਿਤੇ ਵੀ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਜੀ, ਫਿਰ ਵੀ ਚੈੱਕ ਕਰਦੇ ਹਾਂ ਇੱਕ ਵਾਰ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਹੈ ਜੀ ਔਰ ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ। ਸੇਮ ਐਜ਼ ਆ ਹੀ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ।
ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ, ਸੇਮ ਐਜ਼ ਅ ਬੈਕ ਦੇ ਉੱਪਰ। ਸਟੱਫ ਹੋਏਗਾ ਪਿਓਰ ਮਸਲੀਨ ਜੀ ਤੇ ਔਰ ਬਾਟਮ ਦਾ ਸਟੱਫ ਜੋ ਰਹੇਗਾ ਜੀ ਪਿਓਰ ਕਰੇਪ ਜੀ। ਨਾਲ ਜਿਹੜੀ ਹੈਗੀ ਆ ਤੁਹਾਨੂੰ ਲਾਈਟ ਬਰਾਊਨ ਕਲਰ ਦੀ ਮਿਲਣੀ ਹੈ ਬਾਟਮ, ਬਰਾਊਨ ਕਲਰ ਦੀ ਹੋਏਗੀ ਜੀ ਬਾਟਮ। ਬੜਾ ਹੀ ਪਿਆਰਾ ਜਿਹਾ ਸਟੱਫ ਹੈ ਜੀ। ਸਟੱਫ ਹੋਏਗਾ ਪਿਓਰ ਕਰੇਪ ਜੀ, ਬਾਟਮ ਦਾ ਸਟੱਫ ਹੋਏਗਾ ਪਿਓਰ ਕਰੇਪ ਔਰ ਸ਼ਰਟ ਦਾ ਸਟੱਫ ਜੋ ਤੁਹਾਨੂੰ ਮਿਲੇਗਾ ਜੀ ਪਿਓਰ ਮਸਲੀਨ, ਪਿਓਰ ਮਸਲੀਨ ਦਾ ਸਟੱਫ ਹੋਏਗਾ ਜੀ ਸ਼ਰਟ ਦਾ। ਤੇ ਨਾਲ ਤੁਹਾਨੂੰ ਮਿਲੇਗਾ ਜੀ ਖੁੱਲ੍ਹਾ ਡੁੱਲਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਨੂੰ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਪੂਰਾ ਵੱਡਾ ਤੇ ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ ਜੀ, ਪੂਰਾ ਵੱਡਾ ਤੇ ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ, ਫੋਲਡ ਕੀਤਾ ਹੋਇਆ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ ਪਿਓਰ ਮਸਲੀਨ ਦਾ। ਬ੍ਰਾਂਡ ਹੋਏਗਾ Ramtex। ਪ੍ਰਾਈਸ ਹੋਏਗਾ ਸੋਲਾਂ ਸੌ ਪੰਜਾਹ ਰੁਪਏ ਜੀ। ਸੋਲਾਂ ਸੌ ਪੰਜਾਹ ਦੇ ਵਿੱਚ ਇਹ ਤੁਹਾਨੂੰ ਮਿਲ ਜਾਣਾ ਜੀ। ਇਹਦਾ ਜਿਹੜਾ ਪ੍ਰਾਈਸ ਹੈਗਾ ਜੀ ਉਹ ਹੈਗਾ ਪੱਚੀ ਸੌ ਸਮਥਿੰਗ ਇਹਦਾ ਪ੍ਰਾਈਸ ਹੈ ਜੀ। ਮਾਈਨਰ ਡਿਫੈਕਟ ਦੇ ਵਿੱਚ ਇਹ ਤੁਹਾਨੂੰ ਮਿਲੇਗਾ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ। ਲਓ ਜੀ, Ramtex ਬ੍ਰਾਂਡ ਹੈ ਜੀ, Ramtex ਬ੍ਰਾਂਡ ਹੈ ਜੀ। ਕਿਤੇ ਸਾਨੂੰ ਵੈਸੇ ਇਹਦੇ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਜੀ। ਬੜਾ ਹੀ ਸੋਹਣਾ ਜਿਹਾ ਪੀਸ ਹੈ ਜੀ, ਬੜਾ ਹੀ ਪਿਆਰਾ ਪੀਸ ਹੈਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਬੜਾ ਹੀ ਪਿਆਰਾ ਜਿਹਾ ਹੋਏਗਾ ਜੀ, ਵਿਦ ਦੁਪੱਟਾ ਸੂਟ ਹੋਏਗਾ ਜੀ। ਇਹ ਹੋਏਗਾ ਜੀ ਆਰਟੈਕਸ ਬ੍ਰਾਂਡ, ਆਰਟੈਕਸ ਬ੍ਰਾਂਡ ਹੋਏਗਾ ਜੀ। ਇਹ ਵੀ ਮਾਈਨਰ ਡਿਫੈਕਟਡ ਪੀਸ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ, ਫਰੰਟ ਦੇ ਉੱਪਰ ਹੋਏਗਾ ਜੀ। ਸੈਲਫ ਪ੍ਰਿੰਟ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਟਾਈ ਡਾਈ ਲੁੱਕ ਦੀ ਤੁਹਾਨੂੰ ਸ਼ਰਟ ਮਿਲੇਗੀ ਜੀ। ਫੁੱਲੀ ਫਰੰਟ ਜਿਹੜਾ ਤੁਸੀਂ ਇਹਦਾ ਚੈੱਕ ਕਰੋ ਜੀ, ਟਾਈ ਡਾਈ ਦੀ ਸ਼ਰਟ ਹੋਏਗੀ ਜੀ, ਆਰਟੈਕਸ ਬ੍ਰਾਂਡ ਹੋਏਗਾ ਜੀ। ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਲਓ ਜੀ, ਇਦਾਂ ਹੀ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਸੇਮ ਐਜ਼ ਆ, ਔਰ ਬੈਕ ਮਿਲੇਗੀ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ ਪ੍ਰਿੰਟ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ, ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਦੁਪੱਟਾ ਜੋ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਹੋਏਗਾ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨੀਅਰ ਅਬਾਊਟ ਤੁਹਾਨੂੰ ਮਿਲੇਗੀ ਬਾਟਮ, ਨਾਲ ਤੁਹਾਨੂੰ ਖੁੱਲ੍ਹਾ ਡੁੱਲਾ ਚਨੌਨ ਦਾ ਦੁਪੱਟਾ ਮਿਲੇਗਾ ਜੀ। ਪ੍ਰਾਈਸ ਹੋਏਗਾ ਜੀ ਸੋਲਾਂ ਸੌ ਰੁਪਏ। ਸੋਲਾਂ ਸੌ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਇਹ ਕੰਪਲੀਟ ਸੂਟ ਜੀ, ਸੋਲਾਂ ਸੌ ਰੁਪਏ ਦੇ ਵਿੱਚ ਜੀ। ਵਿਦ ਦੁਪੱਟਾ ਕੰਪਲੀਟ ਸੂਟ ਹੈ ਜਿਹੜਾ ਤੁਹਾਨੂੰ ਮਿਲ ਜਾਣਾ ਜੀ ਸੋਲਾਂ ਸੌ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਤੁਹਾਨੂੰ ਮਿਲਣਾ ਜੀ ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਉਹ ਵਾਲਾ ਹੋਏਗਾ ਦੁਪੱਟਾ।
ਆਹ ਵਾਲਾ ਹੋਏਗਾ ਸ਼ਰਟ ਦਾ ਫਰੰਟ ਜੀ। ਸ਼ਰਟ ਦੇ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ ਜੀ। ਘੇਰੇ ਦੇ ਉੱਪਰ ਵੀ ਪਲੱਸ ਫਰੰਟ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਮਿਲੇਗਾ ਜੀ। ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਜੀ ਔਰ ਬਾਜੂ ਦੇ ਉੱਪਰ ਵੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਹੋਏਗੀ ਬੈਕ ਔਰ ਨਾਲ ਤੁਹਾਨੂੰ ਮਿਲੇਗੀ ਬਾਟਮ ਹੋਏਗੀ ਕਰੇਪ ਦੀ ਜੀ ਔਰ ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਵਿਸਕੋਸ ਔਰਗੈਂਜ਼ਾ ਦਾ ਪੂਰਾ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਪ੍ਰਾਈਸ ਹੋਏਗਾ ਸੋਲਾਂ ਸੌ ਰੁਪਏ ਜੀ। ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ। ਕੰਪਲੀਟ ਡਿਜੀਟਲ ਪ੍ਰਿੰਟਡ ਸੂਟ ਹੋਣਗੇ ਜੀ, ਬ੍ਰਾਂਡਡ ਸੂਟ ਹੋਣਗੇ ਜੀ। ਪੂਰਾ ਵੱਡਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਬੇਸ਼ੱਕ ਤੁਸੀਂ ਆਪਣੀ ਇਸ ਦੀ ਵੀ ਸ਼ਰਟ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਪ੍ਰਾਈਸ ਹੋਏਗਾ ਜੀ ਸੋਲਾਂ ਸੌ ਰੁਪਏ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਐਨੇ ਹੀ ਪੀਸ ਦਿਖਾ ਰਹੇ ਹਾਂ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਜੀ। ਜਿਹੜੀਆਂ ਭੈਣਾਂ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।